ਜੀਵਨ ਕੀ ਦੇ ਜੇ ਕਰਨਾ?
ਕੁਛ ਨਹੀਂ, ਚੌਲ ਧਰੇ ਸੀ ਤੇ ਮੈਂ ਕਿਹਾ ਚੱਲ ਦਾਲ ਬਣ ਗਈ ਸੀਗੀ।
ਅੱਛਾ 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 ਅੱਛਾ।
ਆਹੋ, ਤੇ ਮੈਂ ਕਿਹਾ ਉਹਦੇ ਨੂੰ ਭੁੱਖ ਲੱਗ ਜਾਂਦੀ ਹੁੰਦੀ ਛੇਤੀ, ਤੇ ਮੈਂ ਰੋਟੀ ਤਿਆਰ ਕਰ ਹੀ ਲਵਾਂ।
ਹੂੰ
ਤੁਸੀਂ ਕਿੱਥੋਂ ਆਏ?
ਉਹ ਮੈਂ ਤੇ ਇੱਥੇ ਬਾਹਰ ਹੀ ਖਲੋਤਾ ਸੀ, ਬੰਦਾ ਕੋ ਆਇਆ ਸੀ ਤੇ ਉਹ ਕਹਿਣ ਡਿਆ ਵੀ ਕਾਕੂ ਕੱਢਣ ਵੱਲੋਂ ਝੋਨੇ ਚੋਂ।
ਅੱਛਾ ਅੱਛਾ। ਅੱਛਾ।
ਉਹ ਮੈਂ ਚੱਲ ਵਿਰਲੇ ਟਾਈਮ 'ਚ ਬੂਟੇ ਹੈਗੇ ਤੇ ਫਿਰ ਫੜ ਲੈਂਦੇ ਆ ਹਨਾ।
ਚੱਲ ਉਹ ਤੇ ਕੋਈ ਗੱਲ ਨੀ ਗੀ।
ਹਾਂ ਹਾਂ ਹਾਂ।
ਤੇ ਤੁਹਾਨੂੰ ਤਾਂ ਨੀ ਭੁੱਖ ਲੱਗੀ ਛੇਤੀ ਕਿਤੇ?
ਉਹ ਨਹੀਂ ਨਹੀਂ, ਕੋਈ ਗੱਲ ਨਹੀਂ ਏਡੀ ਤੂੰ ਪਕਾਉਣਾ ਚੌਲ ਚੱਲ ਟਾਈਮ ਨਾਲ, ਕੋਈ ਗੱਲ ਨਹੀਂ।
ਬਸ ਬਣ ਚੱਲੀ ਰੋਟੀ, ਰੋਟੀ ਖਾਣੀ ਤੁਸੀਂ?
ਹਾਂ, ਮੇਰੀ ਗੱਲ ਸੁਣ ਜੀਵਨ,
ਹਾਂਜੀ।
ਤੇਰੇ ਨਾ ਭਰਾ ਤੇ ਤੇਰਾ ਭਤੀਆ ਜਿਹੜੇ ਆ ਨਾ, ਉਹ ਕੋਈ ਗੱਲ ਕਰਨ ਨੂੰ ਫਿਰਦੇ ਸੀ
ਤੁਹਾਡੇ ਨਾਲ?
ਤੁਹਾਡੇ ਨਾਲ। ਮੈਂ ਉਹਨਾਂ ਦਾ ਹਿਸਾਬ ਤਾਂ ਵੇਖਿਆ ਕਿ ਨਹੀਂ ਹੈਂ? ਅੱਗੋਂ ਪਿੱਛੋਂ ਨਾ ਕਦੇ ਇੰਨੇ ਪੈਸੇ ਨਹੀਂ ਦਿੱਤੇ, ਵੱਧ ਹਜ਼ਾਰ ਦਿੱਤਾ, ਉਹਦੇ ਬੜਾ ਸੜਿਆ ਗੁੰਮ ਪੰਜ ਸੌ ਦੇ ਦਿੱਤਾ। ਯਾਰ ਕਾ ਤੈਨੂੰ ਪੰਜ ਹਜ਼ਾਰ ਦਿੱਤਾ ਨਾਲ, ਮੈਨੂੰ ਤਾਂ ਦੱਸਦਾ ਕੋਈ ਦਾਲ ਚ ਕਾਲਾ ਵਾ।
ਮੇਰੀ ਗੱਲ ਸੁਣੋ, ਜਿਹੜਾ ਮੇਰਾ ਭਰਾ ਤੇ ਮੇਰਾ ਭਤੀਜਾ ਵਾ ਨਾ, ਉਹ ਤੇ ਲੋੜ ਤੋਂ ਵੱਧ ਚੰਗੇ ਆ।
ਹਾਂ
ਉਹਨਾਂ ਦਾ ਤੇ ਸ਼ੱਕ ਕਰਨਾ ਨਾ ਬਹੁਤ ਮਾੜੀ ਗੱਲ ਆ। ਤੇ ਜਿਹੜੀ ਮੇਰੀ ਭਰਜਾਈ ਆ ਨਾ, ਤੁਸੀਂ ਉਹਦੇ ਵੱਲੋਂ ਕਹੋ ਤੇ ਮੈਂ ਮੰਨ ਲੂੰਗੀ, ਪਰ ਤੁਹਾਨੂੰ ਪਤਾ ਹੀ ਆ ਨਾ ਕਿੰਨਾ ਕਰਦਾ ਮੇਰਾ ਭਰਾ ਮੇਰੇ ਨਾਲ ਹੈ।
ਹਾਂ ਹਾਂ।
ਪਰ ਜੇ ਕੋਈ ਜੀ ਅੰਤਰਾ ਮਾੜਾ ਆ ਜੇ ਤੇ ਘਰ ਉਹਨੇ ਵਿਚਾਰੇ ਰੋਟੀ ਖਾਣੀ ਆ ਨਾ। ਹੁਣ ਕੀ ਕਰੇ ਉਹ? ਜੇ ਉਹਨੂੰ ਧੱਕਾ ਦੇਵੇ ਤੇ ਪ- ਲੋਕ- ਲੋਕਾਂ ਦੀਆਂ ਗੱਲਾਂ ਨੇ ਮਾਰ ਛੱਡਣਾ ਹੈ।
ਉਹ ਗੱਲ ਮਾਰ ਛੱਡਣਾ ਵਾ।
ਤੇ ਜੇ ਕੋਈ ਗੱਲ ਕਰਨੀ ਚਾਹੁੰਦੇ ਸੀਗੇ ਤੇ ਕਰ ਲੈਂਦੇ, ਅਸੀਂ ਕਿਹੜਾ ਕੋਈ ਓਪਰੇ ਸੀਗੇ? ਠੀਕ ਆ ਨਾ?
ਕਿਉਂਕਿ ਅਸੀਂ ਵੀ ਦਿਹਾੜੀ 'ਚ ਬੰਦੇ 'ਚ ਬ- ਬਈ ਖਲੋਈਦਾ ਵਾ, ਸਾਨੂੰ ਹਰ ਗੱਲ ਦਾ ਪਤਾ ਵਾ ਵੀ ਬੰਦਾ ਕੀ ਕਰਦਾ ਕੀ ਨਹੀਂ, ਹਨਾ?
ਚਲੋ ਉਹ ਤਾਂ ਮੈਂ ਤੁਹਾਡੀ ਗੱਲ ਸਮਝਨੀ ਆ,
ਆਹੋ, ਐਡੇ ਨਿਆਣੇ ਅਸੀਂ ਵੀ ਨਹੀਂ ਗੇ ਹੈਂ।
ਗੱਲ ਤੇ ਤੁਹਾਡੀ ਠੀਕ ਵਾ, ਪਰ ਇਹ ਆ ਵੀ ਚਲੋ ਕੋਈ ਨਹੀਂ, ਜੇ ਗੱਲ ਕਰਨੀ ਹੋਊਗੀ ਤਾਂ ਆਪੇ ਫੋਨ ਆਜੂ ਉਹਨਾਂ ਦਾ।
ਆਹੋ।
ਠੀਕ ਆ ਨਾ?
ਹੂੰ ਹੂੰ। ਪਰ ਨਾ ਵਿੱਚ ਦੀ ਗੱਲ ਦਾ ਪਤਾ ਨਹੀਂ ਵੀ ਗੱਲ ਉੱਥੇ ਹੈ ਕੀ ਹੈ।
ਮੈਨੂੰ ਤੇ ਆਪ ਨਹੀਂ ਸਮਝ ਆਉਂਦੀ।
ਸਾਡਾ ਤਾਂ ਜਿਉਂ ਵਿਆਹ ਹੋਇਆ, ਅਸੀਂ ਤੇ ਕੋਈ ਗੱਲ ਕਦੀ ਸਮਝੀ ਨਹੀਂ ਉੱਥੇ ਹੈਂ।
ਮੈਂ ਤਾਂ ਜਦੋਂ ਦੀ ਇਹ ਘਰ ਚ ਆ ਗਈ ਆ ਨਾ, ਮੈਂ ਤਾਂ ਕਦੀ ਇਹ ਨਹੀਂ ਸੋਚਿਆ ਵੀ ਮੈਨੂੰ ਪੇਕਿਆਂ ਤੋਂ ਕੋਈ ਚੀਜ਼ ਮਿਲ ਜੇ। ਮੈਂ ਚਾਹੁੰਦੀ ਨਹੀਂ ਵੀ ਮੈਨੂੰ ਕੋਈ ਚੀਜ਼ ਦੇਣ, ਪਰਮਾਤਮਾ ਘਰੇ ਦਵੇ ਤੇ ਬਰਕਤ ਪੈਂਦੀ ਆ।
ਆਹੋ। ਚੱਲ ਜੀਵਨ, ਕਿਸੇ ਦੀਆਂ ਚੀਜ਼ਾਂ ਦਾ ਕਿੰਨਾ ਟਾਈਮ ਲੰਘਦਾ ਵਾ, ਮਹਾਰਾਜ ਘਰ ਹੀ ਦੇ ਤੇ ਉੱਥੇ ਹੀ ਬਰਕਤ ਪੈਂਦੀ ਹੈ।
ਹੂੰ। ਉਹ 'ਚ ਹੀ ਬਰਕਤ ਪੈਂਦੀ ਹੈ। ਮੈਂ ਤਾਂ ਉਹੀ ਕਹਿਣ ਡਈ ਆ ਵੀ ਸਾਡੇ ਢਿੱਡ 'ਚ ਤੇ ਇਹੋ ਜਿਹੀ ਕੋਈ ਮੈਲ ਹੈ ਨੀ ਗੀ, ਜੇ ਉਹਨਾਂ ਦੇ 'ਚ ਹੋਊਗੀ ਤੇ ਫਿਰ ਅਸੀਂ ਕਹਿ ਨਹੀਂ ਸਕਦੇ।
ਠੀਕ ਨੀ? ਆਹੋ, ਉਹੋ ਤੇ ਗੱਲ ਵਾ। ਤੇਰੇ ਹੁੰਦਿਆਂ ਮਾੜੇ ਚੰਗੇ ਦਿਨ ਲੰਘ ਜਾਂਦੇ ਬੰਦੇ ਦੇ ਹੈਂ, ਤੇ ਕੋਈ ਗੱਲ ਹੀ ਨਹੀਂ ਹੁੰਦੀ ਏਡੀ ਵੱਡੀ। ਤੇ ਪਰ ਇਹ ਆ ਵੀ ਥੋੜਾ ਜਿਹਾ ਨਾ ਮੈਨੂੰ ਲੱਗਾ ਅੱਜ ਤਰ੍ਹਾਂ, ਮੈਂ ਕਿਹਾ ਚੱਲ ਤੁਹਾਡੇ ਨਾਲ ਸਲਾਹ ਕਰਨਾ ਵਾ।
ਚਲੋ ਕੋਈ ਨਹੀਂ, ਉਹ ਤੁਸੀਂ ਐਵੇਂ ਨਾ ਸੋਚਦੇ ਰਿਹਾ ਕਰੋ, ਤੁਸੀਂ ਐਵੇਂ ਗਲਤ ਸੋਚ ਲੈਂਦੇ।
ਹੈਂ,
ਜਾਓ ਤੁਸੀਂ ਪਾਣੀ ਪੀ ਲਓ ਜਾ ਕੇ, ਤੇ ਬਸ ਮੈਂ ਬਣਾ ਕੇ ਤੇ ਆਈ ਜੀ ਚੌਲ।
ਚੱਲ ਠੀਕ ਆ ਫਿਰ।
ਆਹ ਦਿੰਨੀ ਆ ਰੋਟੀ ਤੁਹਾਨੂੰ। ਲੱਗਾ ਤੇ ਮੈਨੂੰ ਵੀ ਇਦਾਂ ਸੀਗਾ, ਮਨਜਿੰਦਰ ਦਾ ਸ਼ੱਕ ਵੀ ਬਿਲਕੁਲ ਸਹੀ ਆ। ਵੀਰ ਵੀ ਕੋਈ ਨਾ ਕੋਈ ਗੱਲ ਕਰਨੀ ਚਾਹੁੰਦਾ ਸੀਗਾ ਤੇ ਸੈਰਸ ਵੀ ਕਰਨੀ ਚਾਹੁੰਦਾ ਸੀਗਾ, ਤੇ ਭਰਜਾਈ ਨਾ ਓਲੇ ਛੋਲੇ ਉਹਨਾਂ ਨੂੰ ਕੁਝ ਕਹਿੰਦੀ ਸੀਗੀ ਮੈਨੂੰ ਕਹੋ, ਤੇ ਪਰ ਸਮਝ ਨਹੀਂ ਆਈ ਵੀ ਗੱਲ ਹੈ ਕੀ ਸੀ। ਮੈਂ ਤੇ ਸੋਚਿਆ ਵੀ ਹਰੇ ਮੈਨੂੰ ਹੀ ਲੱਗਾ ਵਾ, ਪਰ ਜੇ ਮਨਜਿੰਦਰ ਨੂੰ ਵੀ ਲੱਗਾ ਵਾ ਨਾ, ਫੇਰ ਗੱਲ ਕੋਈ ਨਾ ਕੋਈ ਹੋਣੀ ਆ। ਚੱਲ ਕੋਈ ਨਹੀਂ, ਅੰਦਰ ਦੀਆਂ ਪੱਕੀਆਂ ਬਾਹਰ ਹੀ ਆਉਣੀਆਂ ਵਾ, ਕਿੰਨਾ ਕੁ ਚਿਰ ਓਹਲਾ ਰਹਿਣਾ ਇਹਨਾਂ ਗੱਲਾਂ ਦਾ। ਫੋਨ ਕਿਹਦਾ ਆ ਗਿਆ ਵਾ? ਇਹ ਤੇ ਵੀਰ ਦਾ ਫੋਨ ਵਾ। ਅਜੇ ਤੇ ਮੈਂ ਕੱਲ ਉੱਥੋਂ ਆਈ ਆ, ਸੁੱਖ ਹੋਵੇ ਸਹੀ।
ਹੈਲੋ, ਸਤਿ ਸ੍ਰੀ ਅਕਾਲ। ਹਾਂ ਠੀਕ ਆ ਵੀਰ, ਠੀਕ ਆ, ਤੂੰ ਆਪਣਾ ਸੁਣਾ। ਅੱਛਾ, ਚੱਲ ਕਰ ਲਾ ਗੱਲ ਜਿਹੜੀ ਹੈਗੀ ਆ, ਕੋਈ ਕੋਈ ਸੁੱਖ ਵਾ ਨਾ ਉਦਾਂ? ਅੱਛਾ, ਕੀ ਆਖਿਆ? ਪੈਲੀ ਮੇਰੇ ਨਾਲ ਲੱਗੀ ਪੈਲੀ? ਅੱਛਾ, ਕਿੰਨੀ ਲੱਗੀ ਆ? ਅੱਛਾ ਅੱਛਾ, ਠੀਕ ਆ ਠੀਕ ਆ, ਅੱਧ ਅੱਧ ਚੜ ਗਿਆ ਵਾ। ਤੇ ਹੁਣ ਤੁਸੀਂ ਕੀ ਚਾਹੁੰਦੇ ਜੇ ਫਿਰ? ਵੀਰ, ਇਹ ਕਿਹੜੀ ਗੱਲ ਵਾ ਹੈਂ? ਮੈਂ ਪੈਲੀ ਕੀ ਕਰਨੀ ਆ? ਮੈਨੂੰ ਤੁਹਾਡੀ ਕਿਸੇ ਪੈਲੀ ਦੀ ਲੋੜ ਨਹੀਂ, ਮੈਨੂੰ ਤੁਹਾਡੀ ਕਿਸੇ ਚੀਜ਼ ਦੀ ਲੋੜ ਨਹੀਂ। ਹਾਂ, ਭੈਣਾਂ ਨੂੰ ਨਾ ਸਿਰਫ ਪੇਕਿਆਂ ਦਾ ਪਿਆਰ ਚਾਹੀਦਾ ਵਾ। ਇੱਕ ਮੋਹ ਹੁੰਦਾ ਵਾ ਉਹ ਘਰ ਦੀਆਂ ਕੰਧਾਂ ਨਾਲ ਜਿਹੜਾ ਧੂ ਕੇ ਲੈ ਜਾਂਦਾ ਵਾ। ਤੁਸੀਂ ਇਹ ਨਾ ਸੋਚੋ ਵੀ ਮੈਂ ਤੁਹਾਡੀ ਪੈਲੀ ਰੱਖ ਲੂੰਗੀ। ਤੁਸੀਂ ਮੈਨੂੰ ਉਦੋਂ ਹੀ ਦੱਸ ਦਿੰਦੇ ਜਿੱਦਣ ਤੁਹਾਨੂੰ ਪਤਾ ਲੱਗਾ ਸੀਗਾ, ਤੇ ਮੈਂ ਜਾ ਕੇ ਸਾਈਨ ਕਰ ਦਿੰਦੀ। ਦੱਸ ਇਹ ਕਿਹੜੀ ਗੱਲ ਸੀ ਵੀਰ? ਵੀਰ ਮਨਜਿੰਦਰ ਤੇ ਅੱਗੇ ਆਂਦਾ ਸੀ ਵੀ ਕੋਈ ਨਾ ਕੋਈ ਗੱਲ ਉਹ ਕਰਨਾ ਚਾਹੁੰਦੇ ਆ। ਨਹੀਂ ਨਹੀਂ, ਮੈਨੂੰ ਹੁਣ ਸਾਰੀ ਸਮਝ ਆ ਗਈ ਆ ਵੀ ਭਾਬੀ ਇੱਥੇ ਕਿਉਂ ਆਈ ਸੀਗੀ। ਤੁਹਾਡੇ ਦਿਲ 'ਚ ਹੋਣਾ ਵਾ ਵੀ ਹਰੇ ਭੈਣ ਨੇ ਪੈਲੀ ਰੱਖ ਲੈਣੀ, ਇਹਨੇ ਦੇਣੀ ਨਹੀਂ, ਕਿਹਨੂੰ ਪਤਾ ਲੱਗ ਗਿਆ ਤੇ। ਪਰ ਨਹੀਂ, ਜੇ ਤੁਸੀਂ ਕਹੋ ਨਾ ਤੇ ਮੈਂ ਹੁਣੇ ਆ ਜੰਨੀ ਆ, ਹੁਣੇ ਆ ਕੇ ਸਾਈਨ ਕਰ ਦੇਣੀ ਤੁਹਾਡੀ ਪੈਲੀ ਤੇ। ਮੈਨੂੰ ਪੈਕੇ ਪੇਕਿਆਂ ਦੀ ਪੈਲੀ ਨਹੀਂ ਚਾਹੀਦੀ, ਠੀਕ ਆ ਨਾ? ਮੈਨੂੰ ਬਸ ਭੈਣ ਭਰਾਵਾਂ ਦਾ ਪਿਆਰ ਚਾਹੀਦਾ ਵਾ। ਹੋਰ ਕੀ, ਉਹ ਘਰ ਦੀਆਂ ਕੰਧਾਂ, ਉਹ ਮਾਂ ਪਿਓ ਦਾ ਪਿਆਰ, ਉਹ ਸਾਰਾ ਕੁਝ ਉੱਥੇ ਲੱਭਦਾ ਵਾ ਮੈਨੂੰ, ਮੈਂ ਤਾਂ ਭੱਜੀ ਆਉਂਦੀ ਆ। ਮੈਂ ਤੁਹਾਡੀ ਕਿਸੇ ਚੀਜ਼ਾਂ ਦੀ ਭੁੱਖੀ ਨੀ ਗੀ। ਕੋਈ ਨਹੀਂ ਵੀਰ, ਆ ਜਾਊਂਗੀ ਮੈਂ, ਕਰਾ ਲਿਓ ਜਿੱਥੇ ਸਾਈਨ ਕਰਾਉਣੇ ਹੋਣਗੇ। ਜੇ ਕਹੋ ਤਾਂ ਮੈਂ ਹੁਣੇ ਆ ਜੰਨੀ ਆ। ਚਲੋ ਠੀਕ ਆ, ਚੰਗਾ, ਰੱਖਦੀ ਆ ਫੋਨ।
ਮੰਮਾ, ਕਿਹੜੀ ਪੈਲੀ ਦੀ ਗੱਲ ਹੋਣ ਡਈ ਆ?
ਪੁੱਤ, ਕਿਹੜੀ ਪੈਲੀ ਦੀ ਗੱਲ ਹੋਣੀ ਆ, ਉਹੀ ਗੱਲ ਹੋਈ ਆ ਜਿਹੜੀ ਤੇਰਾ ਪਿਓ ਕਹਿੰਦਾ ਸੀਗਾ।
ਕਿਹੜੀ?
ਇਹ ਕਹਿੰਦੇ ਸੀ ਮੈਨੂੰ ਵੀ ਤੇਰੀ ਭਾਬੀ ਦੀ ਕੋਈ ਲਾਲਚ ਵਾ ਜਿਹੜਾ ਇੱਥੇ ਆਉਂਦੀ ਆ। ਉਹ ਲਾਲਚ ਅੱਜ ਸਾਹਮਣੇ ਆ ਗਿਆ ਪੁੱਤ, ਮੈਨੂੰ ਤਾਂ ਪਤਾ ਵੀ ਨਹੀਂ ਸੀ।
ਉਹ ਗੱਲ ਤੇ ਦੱਸੋ।
ਗੱਲ ਕਾਹਦੀ ਦੱਸਣੀ ਆ, ਪੈਲੀ ਸੀ ਨਾ ਤੇ ਤੇਰੇ ਨਾਨਕੇ, ਤੇ ਉਹ ਡੈਡੀ ਨੇ ਨਾ ਅਜੇ ਨਾਂ ਨਹੀਂ ਲਾਈ ਕਿਸੇ ਦੇ ਵੀ, ਤੇ ਉਹ ਹੁਣ ਸਾਡੇ ਦੋਵਾਂ ਭੈਣ ਭਰਾਵਾਂ ਦੇ ਨਾਂ ਬਰਾਬਰ ਚੜ ਗਈ ਆ।
ਅੱਛਾ। ਠੀਕ ਆ। ਅੱਧੀ ਅੱਧੀ?
ਅੱਧੀ, ਛੇ ਕਿੱਲੇ ਹੁਣ ਮੇਰੇ ਨਾਂ ਹੋ ਗਏ ਆ।
ਅੱਛਾ।
ਤੇ ਇਹਨਾਂ ਦਾ ਇਰਾਦਾ ਇਹ ਹੋਣਾ ਵਾ ਵੀ ਜੇ ਇਹਨੂੰ ਪਤਾ ਲੱਗਾ ਤੇ ਇਹਨੇ ਛੇ ਕਿੱਲੇ ਰੱਖ ਲੈਣੇ ਆ। ਪਰ ਪੁੱਤ ਮੈਂ ਕੀ ਕਰਨੀ ਉਹਨਾਂ ਦੀ ਪੈਲੀ, ਮੈਨੂੰ ਤਾਂ ਆਪਣੇ ਜੀਆਂ ਦੀ ਸੁੱਖ ਚਾਹੀਦੀ ਆ। ਪਰਮਾਤਮਾ ਨੇ ਹੀਰੇ ਵਰਗਾ ਪੁੱਤ ਦਿੱਤਾ ਮੈਨੂੰ ਤੇ ਐਡਾ ਸੋਹਣਾ ਘਰ ਦਿੱਤਾ ਵਾ, ਮੈਂ ਕਿਸੇ ਦੀ ਪੈਲੀ ਨੂੰ ਕੀ ਕਰਨਾ ਵਾ?
ਠੀਕ ਆ ਨਾ?
ਨਹੀਂ, ਹੁਣ ਹੁਣ ਫੋਨ ਤੇ ਕੀ ਕਹਿੰਦੇ ਸੀ ਤੁਹਾਨੂੰ?
ਕਹਿਣ ਡਿਆ ਸੀਗਾ ਭੈਣ ਤੇਰੇ ਨਾਲ ਨਿਕਲ ਆਈ ਆ ਪੈਲੀ, ਤੇ ਮੈਂ ਡਰਦਾ ਕਹਿਣ ਨਹੀਂ ਡਿਆ ਵੀ ਪਤਾ ਨਹੀਂ ਤੂੰ ਕੀ ਸੋਚਣਾ ਵਾ। ਮੈਂ ਕਿਹਾ ਵੀ ਸੋਚਣਾ ਕੀ ਆ, ਤੇਰੀ ਚੀਜ਼ ਆ ਵੀਰ, ਅੱਜ ਲੱਲਾ ਜਾਂ ਕੱਲ ਲੱਲਾ, ਜੇ ਕਵੇਂ ਤੇ ਮੈਂ ਹੁਣੇ ਆ ਜੰਨੀ ਆ।
ਮੈਂ ਤਾਂ ਪਹਿਲਾਂ ਵੀ ਸੋਚਦਾ ਸੀ ਕਿ ਮਾਮੀ ਆਉਣ ਵਾਲੀ ਤਾਂ ਹੈ ਨਹੀਂ। ਮੈਂ ਹੁਣ ਤਾਂ ਸੱਚਾਈ ਸਾਹਮਣੇ ਆ ਗਈ।
ਉਹਨੇ ਨਾ ਪੂਰੀ ਤੰਗੀ ਦਿੱਤੀ ਹੋਣੀ ਉਹਨਾਂ ਨੂੰ ਵੀ ਉਹਨੂੰ ਕਹੋ ਵੀ ਆਣ ਕੇ ਤੇ ਪੈਲੀ ਸਾਡੇ ਨਾਂ ਕਰਕੇ ਜਾ।
ਤੇ ਨਾਲੇ ਅਸੀਂ ਵੀ ਕੀ ਕਰਨੀ ਸੀ ਪੈਲੀ?
ਪੁੱਤ ਵੇਖ, ਪੈਲੀ ਨਾਲ ਕਿਹੜੀਆਂ ਗੱਲਾਂ ਕਰਨੀਆਂ ਹੁੰਦੀਆਂ ਵਾ।
ਵੇਖ ਲਾ, ਮਾਮੀ ਆਪਣੇ ਮਤਲਬ ਨੂੰ ਆਈ ਸੀ।
ਸਹੀ ਗੱਲ ਵਾ, ਇਹ ਤੇ ਭੈਣ ਭਰਾਵਾਂ ਦਾ ਪਿਆਰ ਹੁੰਦਾ ਵਾ, ਠੀਕ ਵਾ ਨਾ? ਤੇ ਮੈਂ ਤਾਂ ਕਰਕੇ ਮੋਹ ਕਰਕੇ ਭੱਜੀ ਜਾਂਦੀ ਸੀ, ਮੈਂ ਉਹਨਾਂ ਚੀਜ਼ਾਂ ਕਰਕੇ ਨਹੀਂ ਜਾਂਦੀ ਉੱਥੇ। ਮੈਨੂੰ ਤਾਂ ਭਾਵੇਂ ਕੁਛ ਵੀ ਨਾ ਦਿੰਦੇ, ਮੈਂ ਤਾਂ ਵੀ ਠੀਕ ਸੀ। ਚੱਲ ਕੋਈ ਗੱਲ ਨਹੀਂ,
ਚਲੋ ਕੋਈ ਨਾ, ਆਪਣਾ ਮਨ ਨਾ ਹੌਲਾ ਕਰੋ ਤੇ ਜਾ ਕੇ ਤੇ ਤੁਸੀਂ ਕਰ ਆਇਓ।
ਕੋਈ ਨਹੀਂ ਪੁੱਤ, ਤੇਰੇ ਪਿਓ ਨਾਲ ਗੱਲ ਕਰਨੀ ਪੈਣੀ ਆ। ਤੇਰਾ ਪਿਓ ਕੀ ਆਂਦਾ ਵਾ? ਉਹ ਤੇ ਮੈਂ ਦੇਣੀ ਦੇਣੀ, ਉਹ ਭਰਾ ਮੇਰੇ ਦੀ ਚੀਜ਼ ਆ ਤੇ ਭਰਾ ਨੂੰ ਹੀ ਮਿਲਣੀ ਆ, ਠੀਕ ਵਾ ਨਾ? ਉਹ ਮਾਨਤ ਵਾ।
ਆਹੋ, ਨਾਲੇ ਅਸੀਂ ਕੀ ਕਰਨੀ ਆ, ਰੱਬ ਨੇ ਬੜਾ ਕੁ ਦਿੱਤਾ ਸਾਨੂੰ।
ਚਲੋ ਕੋਈ ਗੱਲ ਨਹੀਂ, ਚੱਲ ਮੈਂ ਵੇਖਾਂ, ਮੈਂ ਚੌਲ ਧਰੇ ਸੀ, ਮੈਨੂੰ ਚੋਣਾ ਜਾ ਕੇ।
ਚਲੋ ਤੁਸੀਂ। ਉਹੀ ਗੱਲ ਹੋਈ ਜਿਹੜੀ ਮੈਂ ਸੋਚਦਾ ਸੀ ਕਿ ਆ ਆਉਂਦੇ ਤੇ ਕਿ ਮਤਲਬ ਨੂੰ ਹੀ ਆ, ਪਰ ਗੱਲ ਨਹੀਂ ਗੇ ਕਰਦੇ। ਅੱਜ ਉਹੀ ਕੰਮ ਹੋਇਆ, ਅੱਜ ਆਪਣੇ ਮੂੰਹ ਹੀ ਬੋਲਤਾ ਕਿ ਪੈਲੀ ਵਿੱਚ ਆਈ ਆ। ਮੈਨੂੰ ਅੱਗੇ ਇਹੀ ਲੱਗਦਾ ਸੀ। ਚਲੋ ਕੋਈ ਨਾ, ਅਸੀਂ ਕਰਨੀ ਵੀ ਕੀ ਸੀ ਪੈਲੀ।
ਹਾਂਜੀ, ਕੀ ਕਰਦੇ?
ਕੁਛ ਨਹੀਂ, ਬਸ ਚੌਲ ਨਿਚੋੜ ਕੇ ਆਈ ਆ।
ਕੀ ਗੱਲ, ਮੂੰਹ ਬੜਾ ਸੁੱਟਿਆ ਵਾ, ਸੁੱਖ ਵਾ?
ਮੂੰਹ ਮਾਂ ਕਾਹਦਾ ਸੁੱਟਣਾ ਵਾ, ਜਿਹੜੀ ਤੁਸੀਂ ਗੱਲ ਕਹਿੰਦੇ ਸੀ ਨਾ, ਉਹ ਸੱਚੀ ਹੋ ਗਈ ਜੇ।
ਹਾਂ। ਆਹੋ।
ਤੁਸੀਂ ਮੈਨੂੰ ਕਹਿੰਦੇ ਨਹੀਂ ਵੀ ਕੋਈ ਗੱਲ ਵਾ, ਤੇਰੇ ਭਰਾ ਨੇ ਵੀ ਕਰਨੀ ਆ ਤੇ ਤੇਰੇ ਭਤੀਜੇ ਨੇ ਵੀ ਕਰਨੀ ਆ, ਪਰ ਉਹ ਕਰਦੇ ਨਹੀਂਗੇ।
ਹੈਂ। ਆਹੋ।
ਅੱਜ ਕਰ ਹੀ ਦਿੱਤੀ ਮੇਰੇ ਭਰਾ ਨੇ ਗੱਲ।
ਹੂੰ ਹੂੰ। ਕਿਹੜੀ? ਤੈਨੂੰ ਮੈਂ ਦੱਸੀ ਨੀ ਗੱਲ, ਮੈਂ ਕਿਹਾ ਕੁਛ ਨਾ ਕੁਛ ਹੈਗਾ ਵਾ।
ਤੇ ਬਸ ਫਿਰ ਅੱਜ ਕਹਿ ਤਾ ਮੇਰੇ ਵੀਰ ਨੇ, ਆਂਦਾ ਸੀ ਵੀ ਭੈਣ ਪੈਲੀ ਤੇਰੇ ਤੇ ਮੇਰੇ ਨਾਲ ਦੋਵਾਂ ਦੇ ਚੜ ਗਈ ਆ, ਛੇ ਕਿੱਲੇ ਤੇਰੇ ਨਾਲ ਚੜ ਗਏ ਤੇ ਛੇ ਹੀ ਮੇਰੇ ਨਾਲ ਚੜ ਗਏ ਆ, ਤੇ ਏਦਾਂ ਕਰ ਵੀ ਆਣ ਕੇ ਤੇ ਸਾਈਨ ਕਰ ਜਾ।
ਹੈਂ? ਕੀ ਆਂਦਾ? ਹੂੰ ਹੂੰ। ਠੀਕ ਹੈ, ਠੀਕ ਹੈ। ਅੱਛਾ।
ਤੇ ਮੈਂ ਕਿਹਾ ਵੀਰ ਤੂੰ ਇਹ ਗੱਲ ਮੈਂ ਕਿਹਾ ਮੈਨੂੰ ਪਹਿਲਾਂ ਹੀ ਕਹਿ ਦਿੰਦਾ, ਇੰਨਾ ਲੰਮਾ ਟਾਈਮ ਖੜਨ ਦੀ ਕੀ ਲੋੜ ਸੀ, ਹੈਂ?
ਹੂੰ। ਆਹੋ। ਹੂੰ।
ਤੇ ਮੈਂ ਕਿਹਾ ਤੂੰ ਮੈਨੂੰ ਹੁਣ ਕਹਿ ਤੇ ਮੈਂ ਹੁਣੇ ਆਣ ਕੇ ਸਾਈਨ ਕਰ ਜਾਨੀ ਆ।
ਕਿਤਨਾ ਜਲੇਬੀ ਵਾਂਗੂ ਵਾਲਾ ਪਾ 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 ਗੱਲ ਕੀਤੀ ਹੈ।
ਮੈਂ ਵੀ ਸੋਚਾਂ ਵੀ ਮੇਰੀ ਭਰਜਾਈ ਨੇ ਤੇ ਇੱਥੇ ਵੜਨਾ ਹੀ ਨਹੀਂ, ਉਹ ਤੇ ਕਿਤੇ ਇੰਨੇ ਸਾਲ ਨਹੀਂ ਆਈ ਤੇ ਹੁਣ ਉਹਨੂੰ ਮੇਰੇ ਨਾਲ ਇੰਨਾ ਪਿਆਰ ਕਿੱਥੋਂ ਆ ਗਿਆ? ਤੇ ਪਰ ਮੈਨੂੰ ਨਹੀਂ ਪਤਾ ਵੀ ਆਪਣੇ ਲਾਲਚ ਕਰਕੇ ਆਈ ਆ।
ਹੂੰ ਹੂੰ।
ਉਹ ਤੇ ਲਾਲਚੀ ਆ ਇੱਕ ਕਿਸਮ ਦੀ, ਉਹਨੂੰ ਸਿਰਫ ਲਾਲਚ ਹੁੰਦਾ ਵਾ ਚੀਜ਼ ਨਾਲ, ਉਹਨੂੰ ਕੋਈ ਪਿਆਰ ਨਹੀਂ ਕਿਸੇ ਨਾਲ।
ਮੇਰੀ ਮੇਰੀ ਗੱਲ ਸੁਣ ਲਾ, ਜੇ ਇਹ ਗੱਲ ਵਾ ਨਾ ਤੇ ਥੋੜੇ ਬਹੁਤੇ ਤਰਲੇ ਮਰਾ ਇਹਨਾਂ ਦੇ, ਤੈਨੂੰ ਮੈਂ ਦੱਸਾਂ ਗੱਲ, ਉਹਦਾ ਏਦਾਂ ਨੱਕ ਚੁੱਕੀ ਫਿਰਦੀ ਹੈ ਨਾ, ਆਪੇ ਥੱਲੇ ਹੋ ਜਾਣਾ ਵੇਖੀ।
ਨਹੀਂ ਨਹੀਂ, ਉਹਦੇ ਕਰਕੇ ਮੈਂ ਆਪਣੇ ਭਰਾ ਨੂੰ ਤੇ ਭਤੀਜੇ ਨੂੰ ਥੋੜੀ ਨਾਰਾਜ਼ ਕਰਨਾ ਵਾ। ਪਤਾ ਕੀ ਗੱਲ, ਉਹਨਾਂ ਵਿਚਾਰਿਆਂ ਦਾ ਕੀ ਕਸੂਰ ਆ?
ਉਹ ਉਹ ਚੰਗ ਹੂੰ ਹੂੰ।
ਇਹ ਮੇਰੇ ਪਿਓ ਦੀ ਜਾਇਦਾਦ ਵਾ ਤੇ ਮੇਰੇ ਭਰਾ ਦੀ ਨਾ ਅਮਾਨਤ ਵਾ, ਠੀਕ ਆ ਨਾ?
ਆਹੋ। ਹੂੰ ਹੂੰ ਹੂੰ।
ਇਹ ਮੇਰੇ ਭਰਾ ਨੂੰ ਹੀ ਮਿਲਣੀ ਆ, ਮੈਂ ਕੀ ਕਰਨੀ ਉਹਦੀ ਪੈਲੀ? ਮੈਨੂੰ ਤਾਂ ਰੱਬ ਨੇ ਸਭ ਕੁਝ ਦਿੱਤਾ ਵਾ, ਰੱਬ ਲੰਮੀਆਂ ਉਮਰਾਂ ਕਰੇ, ਕੀ ਕਰਨੀ ਪੈਲੀ? ਕਿਸੇ ਦਾ ਹੱਕ ਨਹੀਂ ਖਾਣਾ ਚਾਹੀਦਾ।
ਮੈਂ ਤੈਨੂੰ ਇੱਕ ਗੱਲ ਜੀ ਮੈਂ ਦੱਸਾਂ, ਉਹਦਾ ਦਿਮਾਗ ਸਹੀ ਕਰਨ ਦਾ ਹੁਣ ਇੱਕ ਤਰੀਕਾ ਵਾ ਇਹੋ ਹੀ, ਤੇ ਜੇ ਹੁਣ ਉਹਨਾਂ ਸੈੱਟ ਕੀਤਾ ਤੇ ਫਿਰ ਹੋਣਾ ਵੀ ਨਹੀਂ।
ਮੇਰੀ ਗੱਲ ਸੁਣੋ, ਮੈਂ ਉਹਦਾ ਦਿਮਾਗ ਸੈੱਟ ਕਰਕੇ ਕੀ ਲੈਣਾ?
ਹੂੰ
ਜਿਨ੍ਹਾਂ ਦੇ ਦਿਮਾਗ ਵਿਗੜੇ ਹੁੰਦੇ ਉਹ ਸੈੱਟ ਨਹੀਂ ਹੁੰਦੇ, ਉਹ ਸਾਰੀ ਉਮਰ ਵਿੰਗੀ ਰਹਿਣੀ ਆ, ਉਹਦੀ ਉਮਰ ਇਦਾਂ ਹੀ ਲੰਘਣੀ ਆ, ਠੀਕ ਆ ਨਾ? ਮੈਂ ਨਹੀਂ ਉਹਨੂੰ ਸਿੱਧਾ ਕਰ ਸਕਦੀ।
ਗੱਲ ਤੇਰੀ ਆ ਗਈ ਹੈਗੀ ਆ।
ਪਰ ਨਾ ਅੱਜ ਮੇਰਾ ਦਿਲ ਬੜਾ ਦੁਖਿਆ ਵੀ ਭੈਣਾਂ ਨੂੰ ਕੁਛ ਨਹੀਂ ਚਾਹੀਦਾ ਹੁੰਦਾ। ਭਰਾ ਤੇ ਭਰਜਾਈਆਂ ਇਹ ਸੋਚ ਲੈਂਦੇ ਆ ਵੀ ਸ਼ਾਇਦ ਇਹਨੇ ਹਿੱਸਾ ਲੈਣਾ ਵਾ। ਅਸੀਂ ਹਿੱਸਾ ਕੀ ਕਰਨਾ ਵਾ? ਅਸੀਂ ਤੇ ਪੇਕਿਆਂ 'ਚ ਜਾਣਾ ਹੁੰਦਾ ਵਾ ਵੀ ਸਾਡਾ ਥਾਂ ਰੱਬਾ ਬਣਿਆ ਰਵੇ, ਅਸੀਂ ਮਿਲਦੇ ਗਿਲਦੇ ਰਹੀਏ।
ਵੇਖ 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 ਜੀਵਨ, ਮੇਰੀ ਪਹਿਲੋਂ ਗੱਲ ਸੁਣਾ, ਜਦੋਂ ਦਾ ਸਾਡਾ ਵਿਆਹ ਹੋਇਆ ਵਾ, ਹੈਂ, ਤੈਨੂੰ ਕਿਸੇ ਚੀਜ਼ ਦੀ ਤੰਗੀ ਆਈ ਇੱਥੇ? ਹੈਂ, ਠੀਕ ਨਹੀਂ?
ਮੈਨੂੰ ਤਾਂ ਅਜੇ ਤੱਕ ਕੋਈ ਤੰਗੀ ਨਹੀਂ ਆਈ। ਇਸੇ ਕਰਕੇ ਤਾਂ ਮੈਂ ਕਹਿੰਦੀ ਆ ਵੀ ਮੇਰੇ ਘਰ ਤੇ ਰੱਬ ਨੇ ਸਭ ਕੁਝ ਦਿੱਤਾ ਵਾ।
ਉਹੋ ਤੇ ਗੱਲ ਵਾ, ਮਹਾਰਾਜ ਨੇ ਹੁਣ ਹੀਰੇ ਵਰਗਾ ਪੁੱਤ ਦਿੱਤਾ ਵਾ, ਹੈਂ, ਅਸੀਂ ਕਿਸੇ ਦੀ ਪੈਲੀ ਲੈ ਕੇ ਮੁੜ ਕੇ ਬਸ ਹਿੱਸਾ ਲਾਵਾਂਗੇ ਕਿਸੇ ਕੋਲ?
ਤੇ ਇਹੋ ਮੇਰਾ ਵੀਰ ਮੈਨੂੰ ਸਿੱਧਾ ਹੀ ਕਹਿ ਦਿੰਦਾ ਪਹਿਲਾਂ ਹੀ ਵੀ ਭੈਣ ਆਹ ਗੱਲ ਹੋਈ ਆ ਤੇ ਸਾਈਨ ਕਰਨੇ ਪੈਣੇ, ਤਾਂ ਮੈਂ ਕਿਉਂ ਨਾ ਜਾਂਦੀ।
ਉਹ ਰਖੜੀ ਵਾਲੇ ਦਿਨ ਹੀ ਕਹਿ ਦਿੰਦਾ ਵੀ ਲੋਕ ਕੰਮ ਕਰਾਉਂਦੇ, ਰਖੜੀ ਬਾਅਦ ਚ ਬੰਨ ਲੈਂਦੇ।
ਮੈਨੂੰ ਕੀ ਪਤਾ ਸੀਗਾ ਵੀ ਇਹ ਕੀ ਚੱਕਰ ਚੱਲਣ ਡਿਆ ਵਾ, ਵੀ ਮੇਰੀ ਭਰਜਾਈ ਨੇ ਤੇ ਮੇਰੀ ਬਾਤ ਹੀ ਨਹੀਂ ਕਦੀ ਪੁੱਛੀ ਤੇ ਇਹ ਮੇਰੇ ਘਰ ਕਿੱਦਾਂ ਆ ਗਈ। ਹੁਣ ਮੈਨੂੰ ਸਮਝ ਆਈ ਆ ਵੀ ਸਾਰਾ ਲਾਲਚ ਦਾ ਚੱਕਰ ਚੱਲਣ ਡਿਆ ਸੀਗਾ।
ਤੈਨੂੰ ਤੇ ਮੈਂ ਦੱਸੀ ਗੱਲ ਵੀ ਪੈਲੀਆਂ ਦੇ ਕੰਮ ਹੀ ਇਹੋ ਜਿਹੇ ਹੁੰਦੇ ਆ, ਉਹ ਤਾਂ ਰਿਸ਼ਤੇਦਾਰ ਨੂੰ ਰਿਸ਼ਤੇਦਾਰ ਕੌਣ ਪੁੱਛਦਾ ਵਾ? ਪਤਾ ਲੱਗੇ ਸਹੀ ਵੀ ਕਨਾਲ, ਦੋ ਕਨਾਲ, ਤਿੰਨ ਕਨਾਲ ਕਿਤੇ ਪੈਲੀ ਕਿਸੇ ਦੇ ਨਾਂ ਵਾ, ਲੋਕੀ ਤੇ ਮੁੜ ਕੇ ਬਰੂਹਾਂ ਵੱਢ ਕੇ ਖਾ ਲੈਂਦੇ ਆ।
ਕੋਈ ਗੱਲ ਨਹੀਂ, ਇਹ ਮੇਰੇ ਭਰਾ ਦੀ ਅਮਾਨਤ ਵਾ ਤੇ ਮੈਂ ਸਾਈਨ ਕਰਕੇ ਆਉਣੇ ਜਦੋਂ ਮੈਨੂੰ ਫੋਨ ਆ ਗਿਆ, ਠੀਕ ਵਾ ਨਾ?
ਜੀਵਨ ਮੇਰੀ ਗੱਲ ਸੁਣ ਲਾ ਪਹਿਲੋਂ, ਉਹ ਗੱਲ ਇਸੇ ਕਰਕੇ ਨਹੀਂ ਪਹਿਲੋਂ ਕਰਦੇ ਮੇਰੇ ਪ੍ਰਾਹੁਣੇ ਨੇ ਪਤਾ ਨਹੀਂ ਕੀ ਕਹਿ ਦੇਣਾ ਵਾ ਤੇ ਜੀਵਨ ਨੇ ਪਤਾ ਨਹੀਂ ਕੀ ਕਹਿ ਦੇਣਾ ਹੈ। ਤੰਗੀਆਂ ਸੰਗੀਆਂ ਸਾਡੀਆਂ ਗਈਆਂ ਬਹੁਤ ਸਾਰੀਆਂ ਲੰਘ, ਹੁਣ ਤੇ ਮਹਾਰਾਜ ਦੀ ਕਿਰਪਾ ਨਾਲ ਕੋਈ ਇਹੋ ਜਿਹੇ ਦਿਨ ਵਾ ਵੀ ਕੋਈ ਗੱਲ ਕਰਨ ਵਾਲੀ ਨਹੀਂ ਹੈ।
ਚਲੋ ਕੋਈ ਗੱਲ ਨਹੀਂ, ਜੋ ਮੇਰੇ ਭਰਾ ਨੇ ਕੀਤਾ ਵਾ ਨਾ ਬੜਾ ਵਧੀਆ ਕੀਤਾ ਵਾ, ਪਰ ਇੱਕ ਗੱਲ ਵਾ, ਉਹਨਾਂ ਦੇ ਘਰ 'ਚ ਵੀ ਪੂਰਾ ਕਪੱਤ ਚੱਲਦਾ ਹੋਣਾ ਵਾ। ਮੇਰੀ ਭਰਜਾਈ ਰੋਜ਼ ਕਹਿੰਦੀ ਹੋਣੀ ਆ ਵੀ ਆਪਣੀ ਭੈਣ ਨੂੰ ਕਹਿ ਵੀ ਪੈਲੀ ਨਾ ਕਰੇ।
ਜਨਾਨੀਆਂ ਦੇ ਤੈਨੂੰ ਪਤਾ ਤਾਂ ਹੈਗੀ ਆ ਵੀ ਬੋਲਣੋਂ ਹਟਦੀਆਂ ਨਹੀਂ ਜਿੰਨਾ ਚਿਰ ਬ- ਆਰ ਜਾਂ ਪਾਰ ਨਾ ਬੰਦਾ ਹੋਵੇ, ਹੈਂ, ਠੀਕ ਨਹੀਂ? ਤੇ ਬਾਕੀ ਸਭ ਤੋਂ ਵੱਡੀ ਗੱਲ ਇਹ ਆ ਵੀ ਤੇਰਾ ਭਰਾ ਤੇਰੇ ਨਾਲ ਬੜਾ ਕਰਦਾ, ਭਤੀਆ ਉਹਦੇ ਨਾਲੋਂ ਵੱਧ ਕਰਦਾ ਵਾ, ਠੀਕ ਨਹੀਂ?
ਤੇ ਮੈਂ ਕਿਹੜੀਆਂ ਪੈਲੀ ਨਾਲ ਗੱਲਾਂ ਕਰਨੀਆਂ ਵਾ?
ਉਹ ਨਹੀਂ ਨਹੀਂ ਕੋਈ ਗੱਲ ਹੀ ਨਹੀਂ ਤੇ।
ਰੱਬ ਲੰਮੀ ਉਮਰ ਕਰੇ ਉਹਨਾਂ ਦੀ, ਉਹਨਾਂ ਦੀਆਂ ਚੀਜ਼ਾਂ ਵਾ ਵਰਤਣ ਆਪਣੀਆਂ।
ਬਿਲਕੁਲ ਬਿਲਕੁਲ।
ਮੈਂ ਕਿਉਂ ਉੱਥੋਂ ਪੈਲੀ ਲਿਆਉਣੀ ਆ?
ਹੂੰ ਹੂੰ ਹਾਂ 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 ਬਿ- ਬਿਲਕੁਲ ਬਿਲਕੁਲ ਸਹੀ ਗੱਲ, ਬਿਲਕੁਲ ਸਹੀ ਗੱਲ ਆ।
ਮੈਂ ਤਾਂ ਨਹੀਂ ਮੇਰੇ ਪੇਕੇ ਬਣੇ ਰਹਿਣ ਬਸ ਸਾਰੀ ਉਮਰ, ਮੈਨੂੰ ਨਹੀਂ ਲੋੜ ਇਹਨਾਂ ਚੀਜ਼ਾਂ ਦੀ, ਠੀਕ ਵਾ ਨਾ? ਤੇ ਤੁਸੀਂ ਜੇ ਮੇਰੇ ਨਾਲ ਚੱਲੋ ਤੇ ਫਿਰ ਜ਼ਿਆਦਾ ਵਧੀਆ ਹੋ ਜਾਊਗਾ।
ਹੈਂ, ਮੇਰੀ ਗੱਲ ਸੁਣ ਲਾ, ਮੈਂ ਨਹੀਂ ਉਹ ਜਾਣਾ ਤੇ ਨਾ ਮੈਨੂੰ ਕਹੀਂ,
ਚੱਲ ਕੋਈ ਨਹੀਂ, ਜਿੱਦਣ ਉੱਥੇ ਜਾਣਾ ਹੋਊ ਨਾ,
ਠੀਕ ਨਹੀਂ? ਤੈਨੂੰ ਆਇਆ ਵਾ ਫੋਨ ਤੇ ਤੂੰ ਜਾ ਕੇ ਸਾਈਨ ਸੂਨ ਕਰ ਆ, ਜੋ ਕਹਿੰਦੇ ਆਪਣਾ ਤੂੰ ਆਪਣੇ ਤਸੱਲੀ ਮਨ ਦੀ ਕਰ ਆ, ਠੀਕ ਨਹੀਂ? ਜੇ ਉੱਥੇ ਕੋਈ ਮਾੜੀ ਮੋਟੀ ਵੀ ਗੱਲਬਾਤ ਹੋ ਗਈ ਨਾ, ਉਹਨਾਂ ਕਹਿਣਾ ਪ੍ਰਾਹੁਣਾ ਨਾਲ ਆਇਆ ਤੇ ਤਾਂ ਕੰਮ ਵਿਗੜ ਗਿਆ ਸਾਡਾ।
ਚਲੋ ਕੋਈ ਨਹੀਂ, ਫਿਰ ਮੈਂ ਉਹਨਾਂ ਨੂੰ ਫੋਨ ਕਰਕੇ ਕਹਿ ਦਿੰਨੀ ਆ ਵੀ ਜਿੱਦਣ ਮੇਰੇ ਸਾਈਨਾਂ ਦੀ ਲੋੜ ਹੋਊਗੀ ਨਾ ਤੇ ਮੈਨੂੰ ਘਰੋਂ ਆਣ ਕੇ ਲੈ ਜਾਓ, ਤੇ ਜਿੱਥੇ ਚਾਹੋਗੇ ਮੈਂ ਉੱਥੇ ਹੀ ਸਾਈਨ ਕਰ ਦੂੰਗੀ, ਠੀਕ ਵਾ ਨਾ?
ਆਹੋ ਆਹੋ। ਉਹ ਨਹੀਂ ਕੋਈ ਗੱਲ ਹੀ ਨਹੀਂ ਗੀ ਯਾਰ, ਸਾਡੇ ਕਿਹੜਾ ਮਨ 'ਚ ਜੀਵਨ ਕੋਈ ਲਾਲਚ ਵਾ, ਸਹੀ ਗੱਲ ਹੈ। ਜਿੰਨਾ ਕੁ ਸਾਨੂੰ ਮਹਾਰਾਜ ਨੇ ਦਿੱਤਾ ਵਾ ਨਾ, ਅਸੀਂ ਖਾਣ ਭੋਗਣ ਡੇ, ਸਾਨੂੰ ਕੀ ਲੋੜ ਵਾ, ਠੀਕ ਨਹੀਂ? ਤੇ ਨਾਲੇ ਕਿਸੇ ਦੇ ਵੱਲ ਅੱਖ ਆਪਣੀ ਅੱਖ ਨਹੀਂ ਰੱਖੀ ਦੀ ਹੁੰਦੀ ਕਿਸੇ ਦੀ ਮਾੜੀ ਨਹੀਂ, ਠੀਕ ਨਹੀਂ?
ਚਲੋ ਠੀਕ ਆ, ਹੁਣ ਮੇਰੇ ਮਨ ਤੋਂ ਬੋਝ ਲੱਥ ਗਿਆ, ਮੈਂ ਤੁਹਾਡੇ ਨਾਲ ਗੱਲ ਕਰ ਲਈ ਆ ਤੇ।
ਆਹੋ ਆਹੋ। ਨਹੀਂ ਨਹੀਂ ਕੋਈ ਗੱਲ ਨਹੀਂ ਗੀ। ਤੇ ਬਾਕੀ ਜੀਵਨ ਜਿੱਥੇ ਪਿਆਰ ਉੱਥੇ ਸਭ ਕੁਝ।
ਹਾਂ ਸਹੀ ਗੱਲ ਆ।
ਪਿਆਲੀਆਂ ਨਾਲ ਗੱਲਾਂ ਕਰਨੀਆਂ, ਪੈਸਿਆਂ ਨਾਲ ਕਿਹਨੇ ਗੱਲਾਂ ਕਰਨੀਆਂ ਹੈ।
ਨਹੀਂ ਨਹੀਂ, ਪੈਸਾ ਸਭ ਕੁਝ ਨਹੀਂ ਹੁੰਦਾ।
ਜਿੱਥੇ ਚਾਰ ਬੰਦੇ ਨੂੰ ਜਾਂਦੇ ਬੰਦੇ ਕਮਾਉਣ ਨਾ ਤੇ ਹੋ ਜੇ ਹੱਦੂ ਲਾਂ ਤੇ ਹੋ ਜੇ ਪੈਸੇ ਦੀ।
ਚੱਲ ਦਫਾ ਕਰੋ ਤੇ ਰੋਟੀ ਲਿਆਵਾਂ, ਰੋਟੀ ਬਣ ਗਈ ਆ।
ਹੂੰ ਖਾਂਦੇ ਹਾਂ, ਚੱਲ ਖਾ ਲੈਂਦੇ ਫਿਰ।
ਚਲ ਆ ਜਾਓ ਫਿਰ।
ਹਾਂ, ਮੈਂ ਇਹਨੂੰ ਅੱਗੇ ਦੱਸਦਾ ਸੀ, ਮੈਂ ਕਿਹਾ ਕੋਈ ਨਾ ਕੋਈ ਕਹਾਣੀ ਹੈਗੀ ਆ ਵੀ ਜਿਹੜੇ ਬਾਰ-ਬਾਰ ਡੇ ਆ ਫੇਰੇ ਮਾਰਨ, ਤੇ ਉਹ ਕਦੀ ਵੀ ਨਾ ਇੱਥੇ ਆਉਂਦੇ ਹੈਂ। ਚਲੋ ਕੋਈ ਗੱਲ ਨਹੀਂ, ਉਹਨਾਂ ਦੇ ਮਨ 'ਚ ਹੋਣਾ ਵਾ ਵੀ ਇਹਨਾਂ ਦੇ ਪ੍ਰਾਹੁਣੇ ਨੇ ਪਤਾ ਨਹੀਂ ਕੀ ਕਰ ਦੇਣਾ ਵਾ, ਕੀ ਕਹਿਣਾ ਵਾ। ਉਹ ਯਾਰ ਸਾਨੂੰ ਤੇ ਮਹਾਰਾਜ ਆਪਣਾ ਖਾਣਾ ਭੁਗਣਾ ਦੇ ਨਹੀਂ ਬੜਾ ਵਾ, ਅਸੀਂ ਕਿਸੇ ਦੀ ਕੀ ਜਾਇਦਾਦ ਕਰਕੇ ਕੀ ਲੈਣਾ। ਚਲੋ ਸਟਾਰਟ।
ਕੀ ਮੰਮੀ ਤੁਸੀਂ ਪਏ ਜੇ ਕੱਲ ਦੇ?
ਕੀ ਹੋਇਆ ਪੁੱਤ, ਰੋਟੀ ਖਾਣੀ ਆ?
ਜਾਣਾ ਨੀਗਾ ਉਧਰ? ਮਾਮੇ ਦਾ ਫੋਨ ਆਇਆ ਸੀ।
ਕੋਈ ਨਹੀਂ ਪੁੱਤ, ਚੱਲ ਜੂੰਗੀ। ਇਹੋ ਸੋਚ ਤੇ ਮੈਨੂੰ ਮਾਰਨ ਡਈ ਆ ਦਿਨ ਰਾਤ ਵੀ ਮੇਰੇ ਭਰਾ ਨੇ ਮੇਰੇ ਤੇ ਮਾਸਾ ਯਕੀਨ ਨਹੀਂ ਕੀਤਾ। ਮੈਨੂੰ ਇੱਕ ਵਾਰੀ ਕਹਿੰਦਾ ਵੀ ਭੈਣ ਪੈਲੀ ਤੇਰੇ ਨਾਲ ਵੀ ਚੜ ਗਈ ਆ ਤੇ ਆਣ ਕੇ ਸਾਈਨ ਕਰ ਜਾ, ਤੇ ਪੁੱਤ ਮੈਂ ਕਰ ਆਉਂਦੀ।
ਮੰਮੀ ਮੇਰੀ ਗੱਲ ਸੁਣੀ, ਮੇਰੀ ਗੱਲ ਸੁਣੀ, ਮੈਂ ਕਹਿੰਦਾ ਸੀ ਕਿ ਹਜੇ ਸਾਈਨ ਨਾ ਹੀ ਕਰੀ, ਇਹਨਾਂ ਨੂੰ ਮੱਤ ਆ ਲੈਣ ਦੇ ਜੇ ਮਾਮੀ ਨੂੰ।
ਤੇਰਾ ਪਾਪਾ ਪੁੱਤ ਇਹੋ ਗੱਲ ਕਹਿਣ ਡਿਆ ਵਾ, ਪੁੱਤ ਸਾਈਨ ਨਾ ਕਰੀ।
ਤੇ ਪਾਪਾ ਸਹੀ ਕਹਿਣ ਡਿਆ ਵਾ।
ਪਰ ਨਹੀਂ ਪੁੱਤ, ਮੈਂ ਕਿਸੇ ਦੀ ਬਦਸੀਸ ਨਹੀਂ ਲੈਣੀ। ਮੈਂ ਸਾਈਨ ਕਰ ਆਉਣੇ ਆ ਤੇ ਮੁੜ ਕੇ ਆਪਣਾ ਜਾਣਾ ਆਉਣਾ ਬੰਦ ਕਰ ਦੇਣਾ ਉੱਥੇ। ਤੇ ਜੇ ਮੇਰੇ ਭਰਾ ਨੂੰ ਮੇਰੇ ਨਾਲ ਕੋਈ ਖਿੱਚ ਹੋਊਗੀ ਨਾ, ਮੇਰੇ ਭਤੀਜੇ ਨੂੰ ਮੇਰੇ ਨਾਲ ਕੋਈ ਖਿੱਚ ਹੋਊਗੀ, ਆਪੇ ਮੈਨੂੰ ਇੱਥੇ ਆਣ ਕੇ ਮਿਲ ਜਾ ਕਰਨਗੇ। ਪਰ ਮੈਂ ਹੁਣ ਆਪਣੇ ਪੇਕੇ ਨਹੀਂ ਕਦੀ ਵੀ ਜਾਣਾ, ਕਿਉਂਕਿ ਉੱਥੇ ਲਾਲਚ ਵਾ, ਉੱਥੇ ਸਿਰਫ ਲਾਲਚ ਵਾ, ਉਹਨਾਂ ਨੂੰ ਕੋਈ ਮਤਲਬ ਨਹੀਂ ਵੀ ਸਾਡੀ ਭੈਣ ਵਾ ਸਾਡੇ ਕੋਲ ਆਉਂਦੀ ਆ ਜਾਂ ਕੀ ਗੱਲ ਵਾ। ਮੇਰੀ ਭਰਜਾਈ ਤੇ ਚਾਹੁੰਦੀ ਨਹੀਂ ਵੀ ਇੱਥੇ ਆਵੇ, ਤੇ ਮੈਂ ਉੱਥੇ ਜਾ ਕੇ ਪੁੱਤ ਕੀ ਕਰਨਾ ਵਾ?
ਚਲੋ ਮੰਮੀ ਹਾਂ ਗੱਲਾਂ ਛੱਡੋ ਤੇ ਜਿਹੜੀ ਮੈਂ ਗੱਲ ਕਹਿਣ ਡਿਆ ਉਹ ਤੇ ਗੌਰ ਕਰੋ ਮਾੜਾ ਜਿਹਾ। ਮੈਂ ਕਹਿੰਦਾ ਜੇ ਨਾ ਕਰੋ ਸਾਈਨ, ਉਹਨਾਂ ਨੂੰ ਹੋ ਲੈਣ ਦਿਓ ਉਹਨਾਂ ਨੂੰ ਮਾੜਾ ਜਿਹਾ, ਅਕਲ ਆਊਗੀ ਇਹਨਾਂ ਨੂੰ।
ਨਹੀਂ ਪੁੱਤ, ਤੂੰ ਨਿਆਣਾ ਵਾ, ਤੂੰ ਦਿਮਾਗ ਨਾਲ ਨਹੀਂ ਸੋਚਦਾ, ਪਰ ਮੈਨੂੰ ਪਤਾ ਵਾ ਨਾ, ਮੈਂ ਕਿਸੇ ਦੀ ਚੀਜ਼ ਨਹੀਂ ਲੈ ਸਕਦੀ। ਉਹ ਮੇਰੇ ਪਿਓ ਨੇ ਜਾਇਦਾਦ ਬਣਾਈ ਮੇਰੇ ਭਰਾ ਵਾਸਤੇ, ਮੈਨੂੰ ਉਹਨੇ ਵਿਆਹ ਤਾ ਵਾ ਆਪਣੇ ਘਰ, ਮੈਨੂੰ ਉਹਨੇ ਸਾਰਾ ਕੁਝ ਵਧੀਆ ਦਿੱਤਾ ਸੀਗਾ।
ਮੈਂ ਮੈਂ ਕਹਿਣ ਡਿਆ ਵਾਂ ਕਿ ਅਸੀਂ ਲੈਣੀ ਥੋੜ੍ਹੀ ਜਿਹੀ ਜਾਇਦਾਦ, ਅਸੀਂ ਤੇ ਸਾਡੀ ਮਾ- ਮਾਲਕ ਨੇ ਬੜਾ ਕੁਝ ਦਿੱਤਾ ਸਾਨੂੰ। ਪਰ ਮੈਂ ਕਹਿਣਾ ਮਾਮੀ ਨੂੰ ਅਕਲ ਆਉਣੀ ਚਾਹੀਦੀ ਆ, ਹਜੇ ਰੁਕ ਜਾ ਤੂੰ।
ਪੁੱਤ, ਤੇਰੀ ਮਾਮੀ ਨੂੰ ਅਕਲ ਨਹੀਂ ਆ ਸਕਦੀ ਸਾਰੀ ਉਮਰ। ਤੇਰੀ ਮਾਮੀ ਨੇ ਪਵਾੜੇ ਪਾਉਂਦੀ ਰਹਿਣਾ ਵਾ। ਉਹਨੇ ਕਦੀ ਕੋਈ ਪਵਾੜਾ ਪਾਤਾ, ਕਦੀ ਕੋਈ ਪਵਾੜਾ ਪਾਤਾ।
ਗੱਲ ਤਾਂ ਮੰਮੀ ਤੁਹਾਡੀ ਵੀ ਸਹੀ ਆ, ਜੇ ਅਕਲ ਆਉਣੀ ਹੁੰਦੀ ਨਾ ਬੜੇ ਚਿਰ ਪਹਿਲਾਂ ਆ ਜਾਣੀ ਨਾ। ਨਹੀਂ ਆਉਣਾ, ਨਹੀਂ ਆਉਣੀ ਉਹਨਾਂ ਨੂੰ।
ਉਹ ਸਿਰਫ ਮੈਨੂੰ ਉਥੋਂ ਹਟਾਉਣਾ ਚਾਹੁੰਦੀ ਆ, ਠੀਕ ਆ ਨਾ? ਤੇ ਜੇ ਮੇਰੇ ਉਥੋਂ ਹਟਿਆ ਉਹਨਾਂ ਦੇ ਘਰ ਵਿੱਚ ਸ਼ਾਂਤੀ ਰਹਿੰਦੀ ਆ, ਤੇ ਮੈਂ ਪੁੱਤ ਉੱਥੇ ਜਾ ਕੇ ਕੀ ਲੈਣਾ ਵਾ?
ਮਾਮੀ ਇਹ ਸੋਚਦੀ ਹੋਣੀ ਕਿ ਕੋਈ ਲੈ ਨਾ ਜਾਵੇ ਘਰੋਂ ਮੰਗ ਕੇ।
ਪੁੱਤ, ਮੈਂ ਕਿਸੇ ਦੀ ਚੀਜ਼ਾਂ ਨੂੰ ਕੀ ਕਰਨਾ ਵਾ? ਮੈਨੂੰ ਤਾਂ ਰੱਬ ਨੇ ਆਪਣੇ ਘਰ ਹੀ ਬੜਾ ਕੁਝ ਦਿੱਤਾ ਵਾ, ਠੀਕ ਆ ਨਾ? ਚੱਲ ਕੋਈ ਗੱਲ ਨਹੀਂ, ਆਪਣੇ ਘਰ ਖੁਸ਼ ਰਹਿਣ। ਮੈਂ ਸਾਈਨ ਕਰ ਆਉਣੇ ਆ ਜਾ ਕੇ, ਪਰ ਮੈਂ ਆਪਣੇ ਪੇਕੇ ਹੁਣ ਜ਼ਿੰਦਗੀ 'ਚ ਨਹੀਂ ਜਾਣਾ ਕਦੇ।
ਨਾਲ ਮੈਂ ਜਾਵਾਂਗੇ, ਪਾਪਾ ਜਾਣਗੇ।
ਚਲੋ ਕੋਈ ਨਹੀਂ, ਹੁਣ ਫੋਨ ਆਊਗਾ ਨਾ ਤੇ ਫਿਰ ਪਤਾ ਲੱਗੂਗਾ ਵੀ ਕੀ ਕਰਨਾ ਵਾ। ਤੇ ਬਸ ਅੱਜ ਤੋਂ ਬਾਅਦ ਮੈਂ ਆਪਣੇ ਪੇਕੇ ਨਹੀਂ ਜਾਣਾ ਕਦੀ ਵੀ। ਤੇ ਕਦੀ ਵੀ ਇਹ ਕਦੀ ਕਿਸੇ ਨੂੰ ਭਰਾ ਨੂੰ, ਕਦੀ ਕਿਸੇ ਭਰਜਾਈ ਨੂੰ ਇਹ ਨਹੀਂ ਸੋਚਣਾ ਚਾਹੀਦਾ ਵੀ ਨਨਾਣਾਂ ਭੁੱਖੀਆਂ ਹੁੰਦੀਆਂ ਲੈਣ ਆਉਂਦੀਆਂ ਵਾ। ਇਹ ਉਹਨਾਂ ਦੀ ਗਲਤ ਸੋਚ ਵਾ। ਸੋਚ ਹਰ ਇੱਕ ਨੂੰ ਆਪਣੀ ਬਦਲਣੀ ਚਾਹੀਦੀ ਆ। ਇਹ ਬੜਾ ਦੁੱਖ ਲੱਗਦਾ ਵਾ ਪੁੱਤ, ਇਹ ਸਿੱਧੀ ਗੱਲ ਦਿਲ ਤੇ ਵੱਜਦੀ ਆ।
ਉਹ ਤੇ ਹੈਗੀ ਗੱਲ।
ਚਲੋ ਕੋਈ ਨਾ, ਆਪਣਾ ਤੁਸੀਂ ਦਿਲ ਨਾ ਹੌਲਾ ਕਰੋ। ਹੁਣ ਕੋਈ ਇੱਦਾਂ ਦਾ ਅਸੀਂ ਕੀ ਕਰ ਸਕਦੇ ਹਾਂ।
ਚੱਲ ਕੋਈ ਨਹੀਂ ਪੁੱਤ, ਜਾ ਤੂੰ ਪੜ੍ਹ ਜਾ ਕੇ, ਕੋਈ ਨਹੀਂ।
ਮੈਂ ਪੜ੍ਹਦਾ ਤੇ ਤੁਸੀਂ ਇੱਦਾਂ ਟੈਨਸ਼ਨ ਨਾ ਲਓ ਤੇ ਬਾਹਰ ਚੱਲ ਜਾਓ, ਪਾਪਾ ਲਾਗੇ ਬਹਿ ਜਾਓ।
ਉਹ ਕੋਈ ਗੱਲ ਨਹੀਂ, ਤੂੰ ਮੇਰੀ ਫਿਕਰ ਨਾ ਕਰ। ਮਾੜੀ ਮੋਟੀ ਸੋਚ ਤੇ ਬੰਦੇ ਨੂੰ ਆਈ ਜਾਂਦੀ ਆ। ਇੱਕ ਦਿਨ ਹੋਊ, ਦੋ ਦਿਨ ਹੋਊ, ਹਟ ਹੀ ਜਾਣੀ ਆ। ਕਿੰਨੇ ਕੁ ਦਿਨ ਸੋਚਣਾ ਉਹਨਾਂ ਬਾਰੇ ਮੈਂ, ਠੀਕ ਆ ਨਾ?
ਚਲੋ ਕੋਈ ਨਾ, ਮੈਂ ਪੜ੍ਹ ਲਾਂ ਫਿਰ ਜਾ ਕੇ।
ਪੜ੍ਹ ਲਾ ਮੇਰਾ ਪੁੱਤ ਤੂੰ। ਨਿੱਕਾ ਜਿਹਾ ਪੁੱਤ ਵਾ ਮੇਰਾ ਤੇ ਕਿੰਨਾ ਸੋਚਦਾ ਮੇਰੇ ਬਾਰੇ, ਮੰਮੀ ਤੂੰ ਸੋਚਿਆ ਨਾ ਕਰ। ਤੇ ਮੈਂ ਉਹਨਾਂ ਬਾਰੇ ਸੋਚ ਕੇ ਕੀ ਲੈਣਾ ਵਾ? ਮੈਂ ਤੇ ਆਪਣੇ ਘਰ ਵੱਲ ਵੇਖਣਾ ਵਾ ਨਾ ਵੀ ਮੇਰਾ ਘਰ ਕਿੱਦਾਂ ਵਧੀਆ ਚੱਲਦਾ ਵਾ। ਚੱਲ ਪਰਮਾਤਮਾ ਸੱਚੇ ਪਾਤਸ਼ਾਹ ਮੇਰੇ ਭਰਾ ਦੀ ਤੇ ਮੇਰੇ ਭਤੀਜੇ ਦੀ ਉਮਰ ਲੰਮੀ ਲੰਮੀ ਕਰੀ, ਉਹਨਾਂ ਨੂੰ ਹਰ ਖੁਸ਼ੀ ਦੇਵੀਂ ਵਾਹਿਗੁਰੂ। ਉਹ ਜਿਹੜੀ ਖੁਸ਼ੀ ਚਾਹਣ ਉਹਨਾਂ ਨੂੰ ਉਹੀ ਦੇ ਦੀ ਮਾਲਕਾ, ਹੋਰ ਭੈਣਾਂ ਕੁਛ ਨਹੀਂ ਚਾਹੁੰਦੀਆਂ।